ਹਾਂਜੀ ਦੋਸਤੋ ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸੋ ਅੱਜ ਜਿਹੜੀ ਕੋਠੀ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆਂ ਸੁਰਖਪੀਰ ਰੋਡ ਬਠਿੰਡਾ ਸ਼ਹਿਰ ਦੇ ਵਿੱਚ ਹੈ 100 ਗਜ ਦੀ ਕੋਠੀ ਹੈ ਡਬਲ ਸਟੋਰੀ ਬਣੀ ਹੋਈ ਹੈ 2 ਬੈਡਰੂਮ ਥੱਲੇ 1 ਬੈਡਰੂਮ ਉੱਪਰ ਬਾਲਕੋਨੀ 2 ਵਾਸ਼ਰੂਮ ਗਰਾਉਂਡ ਫਲੋਰ ਤੇ ਵੀ ਹੈ ਤੇ ਆਜੋ ਦੇਖਦੇ ਆਂ ਆਪਾਂ ਇਸ ਕੋਠੀ ਨੂੰ ਸੋ ਦੇਖਿਓ ਕਿਤੇ ਵੀਡੀਓ ਨੂੰ ਸ਼ੇਅਰ ਨਾ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਨਾ ਕਰ ਲਿਓ ਤਾਂ ਕਿ ਕਿਸੇ ਦਾ ਭਲਾ ਨਾ ਹੋ ਜੇ ਕਿਤੇ ਜਾਣੇ ਅਣਜਾਣੇ ਦੇ ਵਿੱਚ ਤੇ ਆ ਜੋ ਦੇਖਦੇ ਆਂ ਫਿਰ ਆਪਾਂ 100 ਗਜ ਦੀ ਜਿਹੜੀ ਆ ਇਹ ਕੋਠੀ ਸੋ ਸਾਰਾ ਕੋਠੀ ਦਾ ਕੰਮ ਆ ਜਿਹੜਾ ਬਹੁਤ ਵਧੀਆ ਵੀ ਬਹੁਤ ਵਧੀਆ ਹੋਇਆ ਵੀ ਹੈ ਔਰ ਬਿਲਕੁਲ ਫਰੈਸ਼ ਕੋਠੀ ਆ ਤੁਸੀਂ ਦੇਖ ਸਕਦੇ ਹੋ ਦੋ ਬੈਡਰੂਮ ਆ ਜਿਹੜੇ ਗਰਾਉਂਡ ਫਲੋਰ ਤੇ ਬਣੇ ਹੋਏ ਆ ਪੀਓਪੀ ਦਾ ਕੰਮ ਰੰਗ ਰੋਗੜ ਦਾ ਕੰਮ ਟਾਈਲਸ ਦਾ ਕੰਮ ਡੋਰ ਵਿੰਡੋਜ਼ ਔਰ ਬਹੁਤ ਹੀ ਵਧੀਆ ਜਿਹੜਾ ਕੰਮ ਐ ਕੋਠੀ ਦਾ ਹੋਇਆ ਵੀ ਆ 100 ਗਜ ਦੇ ਵਿੱਚ ਜਿਹੜੀ ਐ ਕੋਠੀ ਬਣੀ ਹੋਈ ਐ ਸੋ ਉੱਪਰ ਜਿਹੜਾ ਜਾਲ ਦਿੱਤਾ ਹੋਇਆ ਔਰ ਇਹ ਵਾਸ਼ਰੂਮ ਜਿਹੜਾ ਦੋਨਾਂ ਬੈਡਰੂਮਾਂ ਨੂੰ ਦਿੱਤਾ ਹੋਇਆ ਅਟੈਚ ਆ ਦੋਨਾਂ ਵਾਸ਼ਰੂਮਾਂ ਨਾਲ ਸੋ ਸਾਰੀ ਕੋਠੀ ਦਾ ਕੰਮ ਜਿਹੜਾ ਬਹੁਤ ਵਧੀਆ ਹੋਇਆ ਵੀ ਔਰ ਜਿੰਨਾਂ ਵੀਰਾਂ ਦਾ ਬਜਟ ਘੱਟ ਹੈਗਾ ਉਹਨਾਂ ਵੀਰਾਂ ਵਾਸਤੇ ਇਹ ਕੋਠੀ ਬਹੁਤ ਹੀ ਸ਼ਾਨਦਾਰ ਆ ਸੋ ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ 32 ਲੱਖ ਰੁਪਏ ਡਿਮਾਂਡ ਰੱਖੀ ਹੈ ਬਾਕੀ ਮੌਕੇ ਤੇ ਸ਼ੂਟ ਹੋ ਜਾਊਗੀ ਸੋ ਦੇਖ ਸਕਦੇ ਹਾਂ ਪੀਓਪੀ ਦਾ ਬਹੁਤ ਹੀ ਸੋਹਣਾ ਡਿਜ਼ਾਈਨ ਦੇ ਨਾਲ ਜੋ ਕੋਠੀ ਜਿਹੜੀ ਹੈ ਸਜਾਈ ਹੋਈ ਹੈ ਸੋ ਕੰਮ ਇਹਦਾ ਚੱਲ ਰਿਹਾ ਹੈ ਬਿਲਕੁਲ ਫਰੈਸ਼ ਕੋਠੀ ਹੈ 100 ਗਜ ਦੇ ਵਿੱਚ ਸੁਰਖਪੀਰ ਰੋਡ ਬਰਟਿੰਡਾ ਸ਼ਹਿਰ ਦੇ ਵਿੱਚ ਐਸ ਵੇਲੇ ਆਪਾਂ ਜਿਹੜੀ ਹੈ ਕੋਠੀ ਦੇਖ ਰਹੇ ਹਾਂ ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ ਘਰ ਦੁਕਾਨ ਮਕਾਨ ਤਾਂ ਸਾਡੇ ਨਾਲ ਜੋ ਸੀ ਡਿਸਪਲੇ ਤੇ ਨੰਬਰ ਦਿੱਤਾ ਹੋਇਆ ਕੰਟੈਕਟ ਕਰੋ ਜੀ ਐਡ ਦਾ ਕੋਈ ਪੈਸਾ ਨਹੀਂ ਲੱਗਦਾ ਐਡ ਜਿਹੜੀ ਆ ਫ੍ਰੀ ਆਫ ਕੋਸਟ ਆਪਾਂ ਕਰਦੇ ਆ ਸੋ ਇਸ ਵੇਲੇ ਆਪਾਂ ਪਹੁੰਚ ਚੁੱਕੇ ਆ ਜੀ ਫਰਸਟ ਫਲੋਰ ਤੇ ਜੋ ਉੱਪਰ ਦੀ ਆਪਾਂ ਗੱਲ ਕਰੀਏ ਤਾਂ ਬਾਲਕੋਨੀ ਆ ਇੱਕ ਬੈੱਡਰੂਮ ਨਾਲ ਉਹ ਆਸੇ ਪਾਸੇ ਦੀ ਜਿਹੜੀ ਆ ਰਹਿائش ਆ ਤੁਸੀਂ ਉਹ ਦੇਖ ਸਕਦੇ ਹੋ ਸੋ ਅਟੈਚ ਜਿਹੜਾ ਵਾਸ਼ਰੂਮ ਵੀ ਦਿੱਤਾ ਹੋਇਆ ਇਹ ਕੋਠੀ ਬਹੁਤ ਹੀ ਖੂਬਸੂਰਤ ਹੈ ਘੱਟ ਬਜਟ ਦੇ ਵਿੱਚ ਇਹ ਕੋਠੀ ਹੈਗੀ ਹੈ ਜਿੰਨਾ ਵੀਰ ਭਰਾਵਾਂ ਨੇ ਜਿਸ ਬਜਟ ਦੇ ਵਿੱਚ ਕੋਠੀ ਲੈਣੀ ਹੋਵੇ ਸਾਡਾ ਨੰਬਰ ਹੈ ਜਿਹੜਾ ਡਿਸਪਲੇ ਤੇ ਦਿੱਤਾ ਹੁੰਦਾ ਤੁਸੀਂ ਉੱਥੇ ਕੰਟੈਕਟ ਕਰ ਸਕਦੇ ਹੋ ਜਿੰਨਾ ਵੀਰਾਂ ਨੇ ਪ੍ਰੋਪਰਟੀ ਸੇਲ ਕਰਨੀ ਆ ਸੋ ਉਹ ਵੀ ਵੀਰ ਕੰਟੈਕਟ ਕਰ ਸਕਦੇ ਆ ਡਿਸਪਲੇ ਤੇ ਨੰਬਰ ਜੋ ਦਿੱਤਾ ਹੁੰਦਾ ਉੱਥੇ ਫੋਨ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਸੋ ਬਹੁਤ ਹੀ ਵਧੀਆ ਮੁਹੱਲੇ ਦੇ ਵਿੱਚ ਇਹ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆਂ। ਸਵਾਸੇ-ਪਾਸੇ ਦੀ ਰੈਸ਼, ਆਸੇ-ਪਾਸੇ ਦੀਆਂ ਕੋਠੀਆਂ ਤੁਸੀਂ ਦੇਖ ਸਕਦੇ ਹੋ ਬਾਹਰ ਤੋਂ। ਫੋ ਮਿਲਦੇ ਆਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ। ਇਸੇ ਤਰ੍ਹਾਂ ਦੀਆਂ ਕੋਠੀਆਂ ਦੇ ਨਾਲ ਬਹੁਤ-ਬਹੁਤ ਧੰਨਵਾਦ। ਸ਼ੁਕਰੀਆ ਮਿਹਰਬਾਨੀ।